ਕੁਝ ਪ੍ਰਸ਼ਾਸਨ ਨੇ ਵੀ ਵੀ ਕਿਹਾ ਵੀ ਥੋੜਾ ਲਾਅ ਐਂਡ ਆਰਡਰ ਮਜ਼ਬੂਤ ਰੱਖਣਾ ਆਪਾਂ ਨੇ, ਤੇ ਪ੍ਰਸ਼ਾਸਨ ਫੋਨ ਵੀ ਨਹੀਂ ਚੱਕ ਰਿਹਾ। ਅਸੀਂ ਬਿਨਾਂ ਫੋਨ ਚੱਕੇ ਆਪਾਂ ਜਾ ਵੀ ਨਹੀਂ ਸਕਦੇ, ਕਿਉਂਕਿ ਪ੍ਰਸ਼ਾਸਨ ਦੇ ਕਹਿਣ ਮੁਤਾਬਕ ਡਰਿਆ ਹੋਇਆ ਉਹ ਅੱਤਵਾਦੀਆਂ ਤੋਂ ਧਮਕੀਆਂ ਆ ਰਹੀਆਂ ਨੇ। ਮੈਂ ਅੱਤਵਾਦੀਆਂ ਦੀ ਧਮਕੀਆਂ ਡਰਨ ਦੀ ਲੋੜ ਨਹੀਂ, ਪ੍ਰਸ਼ਾਸਨ ਤੁਹਾਡੇ ਨਾਲ ਖੜਾ ਵਾ। ਅੱਜ ਦੋ ਹਜ਼ਾਰ ਪੱਚੀ ਦਾ ਪ੍ਰਸ਼ਾਸਨ ਆ ਇਹ। ਪ੍ਰਸ਼ਾਸਨ ਛਾਲਾਂ ਚ ਕੱਲ੍ਹ ਲੱਤਾਂ ਹੀ ਗੋਲੀਆਂ ਪੈਂਦੀਆਂ ਨੇ ਗੈਂਗਸਟਰਾਂ ਦੇ ਰੋਜ਼। ਗੈਂਗ- ਪ੍ਰਸ਼ਾਸਨ ਦੇ ਸਾਹਮਣੇ ਕੋਈ ਖੰਘ ਕੇ ਦਿਖਾ ਦੇਵੇ ਜਾਂ ਮੇਰੇ ਸਾਹਮਣੇ ਗੁਰ- ਗੁਰਸਿਮਰਨ ਸਿੰਘ ਮੰਡ ਦੇ ਅੱਤਵਾਦੀ ਬੱਬਰ ਖਾਲਸਾ ਜਿਹੜਾ ਮੇਲਾ ਕਰਦੇ ਪਏ ਆ, ਤੁਸੀਂ ਆਪਣਾ ਪੇਸ਼ ਹੋਵੋ। ਬੱਬਰ ਖਾਲਸਾ ਚਾਚਾ ਵਧਾਵਾ ਜਿਹੜਾ ਪਾਕਿਸਤਾਨ ਬੈਠਾ, ਉਹ ਆਪਦਾ ਖੁਦ ਲੁਕਿਆ ਹੋਇਆ, ਉਹ ਉਹਦਾ ਆਪ ਤਾਂ ਜ਼ਿੰਦਗੀ ਜੀ ਰਿਹਾ, ਮਸਾਂ ਲੁਕ ਲੁੱਕ ਕੇ ਜ਼ਿੰਦਗੀ ਜੀ ਰਿਹਾ ਉਹ। ਇਹ ਅੱਤਵਾਦੀਆਂ ਦੀ ਕੋਈ ਨਹੀਂ ਚੱਲਣੀ, ਨਾ ਖਾਲਿਸਤਾਨੀਆਂ ਦੀ। ਇੱਥੇ ਰੈਲੀ ਰੂਲੀ ਕੱਢੀ ਜਾਂਦੇ ਸੀ। ਪਵਿੱਤਰ ਨਗਰੀ ਆ, ਇੱਥੇ ਹਿੰਦੂ ਵੀ ਰਹੂਗਾ ਪੰਜਾਬ 'ਚ, ਮੁਸਲਮਾਨ ਵੀ, ਸਿੱਖ ਵੀ, ਈਸਾਈ ਵੀ, ਜੈਨੀ, ਬੋਧੀ, ਪਾਰਸੀ, ਸਾਰੇ ਸਿੱਖਾਂ ਦੋ ਨਹੀਂ ਹੈ।
ਪਰ ਮੰਡ ਸਾਹਿਬ, ਉਹ ਉਹ ਮਹਿਰੋਂ ਕਹਿ ਰਹੇ ਜਿਹੜੇ ਗਲਤ ਕੰਮ ਕਰ ਰਹੇ, ਮੈਂ ਉਹਨਾਂ ਨੂੰ ਗੱਡੀ ਚਾੜ੍ਹ ਰਿਹਾ।
ਉਹ ਮਹਿਰੋਂ ਅੱਤਵਾਦੀ ਆ, ਮਹਿਰੋਂ ਦੀ ਗੱਡੀ ਮੈਨੂੰ ਚੜਾ ਕੇ ਦਿਖਾ ਲਵੇ। ਮੈਂ ਤੁਹਾਡੇ ਚੈਨਲ ਤੇ ਕਹਿਣਾ, ਗੁਰਸਿਮਰਨ ਸਿੰਘ ਮੰਡ ਆਪਦੇ ਪਿਓ ਦਾ ਨਹੀਂ, ਜਾਓ ਆਪਦੇ ਪਿਓ ਦਾ ਨਹੀਂ। ਮਹਿਰੋਂ ਭੱਜਿਆ ਕਿਉਂ ਆ? ਮਹਿਰੋਂ ਭੱਜਿਆ ਕਿਉਂ ਆ? ਪ੍ਰਸ਼ਾਸਨ ਡਰਦਾ। ਜੇ ਮੈਂ ਕਤਲ ਕੀਤਾ, ਮੈਂ ਪੁਲਿਸ ਦੇ ਸਾਹਮਣੇ ਪੇਸ਼ ਹੋਣ ਨੂੰ ਤਿਆਰ ਆ, ਮੇਰੇ ਕੋਲ ਫੜ ਲਓ ਜੀ। ਜੇ ਮੈਂ ਕਤਲ ਕੀਤਾ ਹੀ, ਡਰਦਾ ਕਿਉਂ ਆ? ਉਹ ਗਿੱਦੜ ਦੇ ਔਲਾਦ ਆ ਉਹ, ਉਹ ਨਕਲੀ ਆ ਉਹ ਨਿਹੰਗ। ਅਸਲੀ ਹੁੰਦਾ ਮੇਰੇ ਵਰਗਾ, ਮੈਂ ਗੁੱਟ ਫੜਾਉਂਦਾ, ਲਓ ਮੇਰਾ
ਪਰ ਮਹਿਰੋਂ ਦੇ ਹੱਕ 'ਚ
ਅੱਜ ਦੀਪਕ LUTHRA ਨੂੰ ਤੁਸੀਂ ਮਿਲਣਾ ਸੀ, ਕੀ ਮਿਲੇ ਜੇ?
ਫੜੋ ਜੀ। ਨਹੀਂ, ਉਹ ਪਰ ਉਹ ਭਾਈ ਮੇਰੇ ਵੀਰੋ ਫੋਨ ਨਹੀਂ ਚੱਕ ਰਹੇ, ਉਹ ਪਹਿਲੇ ਡਰੇ ਹੋਏ ਨੇ।
ਪਹਿਲਾਂ ਗੱਲ ਹੋਈ ਸੀ ਤੁਹਾਡੀ ਅੰਮ੍ਰਿਤਸਰ ਉੱਥੋਂ ਲੁਧਿਆਣਾ?
ਨਹੀਂ ਨਹੀਂ, ਗੱਲ ਨਹੀਂ ਹੋਈ, ਕੱਲ ਦੇ ਫੋਨ ਨਹੀਂ ਚੱਕ ਰਹੇ। ਕੋਈ ਗੱਲ ਨਹੀਂ, ਉਹਨਾਂ ਨੂੰ ਪਰਮਾਤਮਾ ਸਮੱਤ ਬਖਸ਼ੂਗਾ, ਬੁੱਧੀ ਬਖਸ਼ੂਗਾ, ਤਾਕਤ ਬਖਸ਼ੂਗਾ। ਬਈ LUTHRA ਦੇ ਨਾਲ ਖੜੇ ਆ, ਪਰ ਸਟੈਂਡ ਰੱਖੇ LUTHRA ਪਰਿਵਾਰ।
ਯਾਰ ਮੈਂ ਬਾਈਟ ਕਰਨਾ, ਬਾਅਦੋਂ ਕਰਨੀ, ਬਾਈਟ ਕਰਦਾ, ਬਾਈਟ ਕਰਦਾ
ਮੇਰੇ ਤੋਂ ਮਾਫੀ ਨਾ ਮੰਗੇ, ਮਾਫੀ ਚਾਹੇ ਪ੍ਰੀਤੀ ਜੱਟੀ ਹੋਵੇ ਹੋਵੇ ਜਾਂ ਕੋਈ ਹੋਵੇ, ਮਾਫੀ ਨਹੀਂ ਮੰਗਣੀ ਇਹ ਡਾਕੂਆਂ ਤੋਂ।
ਪੰਡਾਲ ਦੇ ਦਫ਼ਤਰ ਦੇ ਬਾਹਰ।
ਇਹ ਲੁਟੇਰੇ ਆ, ਇਹ ਇਹ ਨਾਲੇ ਦੇ ਕੱਚੇ ਵੀ ਆ ਇਹ ਅੰਮ੍ਰਿਤਪਾਲ ਮਹਿਰੋਂ ਵਰਗੇ।
ਇਹ ਕਿੰਨੀ ਕੁ ਬਹਾਦਰੀ ਹੈ ਕਿ ਇੱਕ
ਮੰਡ ਸਾਹਿਬ, ਤੁਸੀਂ ਹੁਣ ਨਾਲ ਪਰਿਵਾਰ
ਉਹ ਬਹਾਦਰ ਕਹਿੰਦੇ ਇੱਕ ਇੱਕ ਭਾਜੀ
ਆਪਣੇ ਨਿਹੰਗ ਨਿਹੰਗ ਜਥੇਬੰਦੀਆਂ ਦੇ ਲੋਕ ਬਣ ਕੇ ਇੱਕ ਨਿਹੱਥੀ ਔਰਤ ਨੂੰ ਮਾਰ ਦਿੰਦੇ ਨੇ।
ਭਾਜੀ ਮੈਂ ਤਾਂ ਹੱਥ ਜੋੜ ਕਹਿਣਾ, ਅਸੀਂ ਗੁਰੂ ਦੇ ਸਿੱਖ ਆ। ਕਿਸ ਨੇ ਕਿਹਾ ਕਤਲ ਕਰਨਾ? ਇਹ ਬਹੁਤ ਵੱਡਾ ਪਾਪ ਕੀਤਾ ਮਹਿਰੋਂ ਦੇ। ਮਹਿਰੋਂ ਨੂੰ ਨਰਕਾਂ 'ਚ ਟਿਕਟ ਨਹੀਂ ਮਿਲਣੀ ਹੈਗੀ।
ਹੁਣ ਉਹ
ਮੰਡ ਸਾਹਿਬ, ਕਈ ਜਥੇਬੰਦੀਆਂ ਉਹਨਾਂ ਦਾ ਸਾਥ ਵੀ ਦੇ
ਉਹ ਮੈਂ ਕਹਿੰਦਾ ਭਰਾਵੋ, ਹੱਥ ਜੋੜ ਕਹਿਣਾ, ਨਾ ਸਾਥ ਦਿਓ, ਨਾ ਸਾਥ ਦਿਓ।
ਵਕੀਲ ਵੀ ਉਹਨਾਂ ਦੇ ਹੱਕ 'ਚ ਆ ਗਿਆ ਮਹਿਰੋਂ ਦੇ, ਕਹਿੰਦੇ ਮੈਂ ਲੜਾਈ ਲੜੂਗਾ।
ਉਹ ਨਾ ਨਾ ਨਾ, ਉਹ ਸਿਮਰ ਸਿਮਰਜੀਤ ਕੌਰ ਗਿੱਲ ਜਿਹੜੀ ਐਡਵੋਕੇਟ ਆ, ਉਹਦੇ ਤਾਂ ਕੁੱਟ ਪਹਿਲਾਂ ਪੈ ਚੁੱਕੀ ਆ, ਉਹ ਕੀ ਕਰੂਗੀ? ਉਹਦਾ ਹਾ- ਹਾਏ ਰੇਤ ਮਾਫੀਆ, ਹਾਏ ਰੇਤ ਮਾਫੀਆ, ਸਾਹਿਬ ਨਹੀਂ ਹੋਇਆ। ਕੋਈ ਰੇਤ ਮਾਫੀਆ ਨਹੀਂ ਮੇਰੇ ਕੋਲ ਪੰਜਾਬ 'ਚ, ਕੋਈ ਰੇਤ ਮਾਫੀਆ ਨਹੀਂ ਹੈਗੀ ਆ। ਤਰੀਕੇ ਨਾਲ ਕੰਮ
ਮਾਨ ਸਾਹਿਬ, ਤੁਹਾਡੇ
ਪਰ ਹੁਣ ਹੁਣ
ਕਰਦੇ ਪਏ ਆ।
ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅੱਗੇ ਕੀ ਕੀ ਕੀਤਾ ਜਾ ਰਿਹਾ ਜੀ ਤੁਹਾਡੇ ਵੱਲੋਂ?
ਤਾਂ ਮੇਰਾ ਲੋਗੋ ਪਾਓ
ਅੱਗੇ ਮੈਂ ਤਾਂ ਕਹਿੰਦਾ ਸੁੱਖ ਸ਼ਾਂਤੀ ਬਣਾ ਕੇ ਰੱਖੋ, ਸੁੱਖ ਸ਼ਾਂਤੀ ਬਣਾ ਕੇ ਰੱਖੋ। ਜੇ ਤੁਹਾਨੂੰ ਕੋਈ ਧਮਕੀ ਆਉਂਦੀ ਹੈ, ਪ੍ਰਸ਼ਾਸਨ ਦਾ ਸਾਥ ਦਿਓ, ਭੁੱਲਰ ਸਾਹਿਬ ਦਾ ਸਾਥ ਦਿਓ, ਕਮਿਸ਼ਨਰ ਸਾਹਿਬ ਦਾ ਸਾਥ ਦਿਓ, ਅੰਬ- ਸ੍ਰੀ ਅੰਮ੍ਰਿਤਸਰ ਸਾਹਿਬ ਦਿਹਾਤੀ ਅਲੱਗ ਦਿਓ।
ਮੰਡ ਸਾਹਿਬ, ਉਹ ਤੁਸੀਂ ਪਰ ਪ੍ਰਸ਼ਾਸਨ ਨਾਲ ਮਿਲੇ, ਪ੍ਰਸ਼ਾਸਨ
ਮਾਨ ਸਾਹਿਬ, ਤੁਹਾਡੇ ਪੱਖੋਂ ਕੀ ਕੀਤਾ ਜਾਏਗਾ?
ਮੈਂ ਤਾਂ ਕਹਿੰਦਾ ਸ਼ਾਂਤੀ ਬਖਸ਼ੋ, ਗਲਤ ਕੰਮ ਨਾ ਕਰੋ।
ਨਾਲ
ਜੋ ਤੁਹਾਨੂੰ ਪ੍ਰਸ਼ਾਸਨ ਕਹਿੰਦਾ ਵਾ ਉਹਦੇ ਅਨੁਸਾਰ ਚੱਲੋ।
ਮਿਲੇ। ਠੀਕ ਹੈ, ਠੀਕ ਹੈ।
ਆਪਾਂ ਇਹ ਨਾ ਕਰੋ ਵੀ ਪ੍ਰਸ਼ਾਸਨ ਤੋਂ ਬਾਹਰ ਹੋ ਕੇ ਨਾ ਚੱਲੀਏ।
ਵਧੀਆ।